ਆਮ ਹੁੰਦੀਆਂ ਰਹਿੰਦੀਆਂ ਹਨ ਕਿ ਖੰਡ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਜਾਂ ਨਹੀਂ। ਜੇਕਰ ਦਸ ਦਿਨ ਬਿਲਕੁਲ ਖੰਡ ਦਾ ਸੇਵਨ ਨਾ ਕਰੋ ਤਾਂ ਕੀ ਹੁੰਦਾ ਹੈ? ਅਜਿਹੇ ਬਹੁਤ ਸਾਰੇ ਸਵਾਲ ਹਨ ਜਿਨ੍ਹਾਂ ਦੇ ਲੋਕ ਜਵਾਬ ਚਾਹੁੰਦੇ ਹਨ। ਇਸ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਸਾਨੂੰ ਦੋ ਕਿਸਮਾਂ ਦੀ ਸ਼ੂਗਰ ਨੂੰ ਸਮਝਣ ਦੀ ਲੋੜ ਹੈ। ਖੰਡ ਦੋ ਤਰ੍ਹਾਂ ਦੀ ਹੁੰਦੀ ਹੈ, ਐਡਿਡ ਸ਼ੂਗਰ ਅਤੇ ਕੁਦਰਤੀ ਸ਼ੂਗਰ। ਐਡਿਡ ਸ਼ੂਗਰ ਤੋਂ ਭਾਵ ਹੈ ਕਿਸੇ ਵੀ ਕਿਸਮ ਦੀ ਸ਼ੂਗਰ ਜਾਂ ਸਵੀਟਨਰ ਜਿਸ ਨੂੰ ਖਾਣ ਜਾਂ ਪੀਣ ਦੇ ਪਦਾਰਥਾਂ ਵਿੱਚ ਮਿਲਾਇਆ ਜਾਂਦਾ ਹੈ। ਵਾਈਟ ਸ਼ੂਗਰ, ਬਰਾਊਨ ਸ਼ੂਗਰ, ਸ਼ਹਿਦ, ਗੁੜ, ਬਿਸਕਿਟ, ਕੇਕ ਅਤੇ ਸੌਫਟ ਡਰਿੰਕਸ ਸਾਰੇ ਇਸ ਸ਼੍ਰੇਣੀ ਵਿੱਚ ਆਉਂਦੇ ਹਨ। ਕਈ ਅਧਿਐਨਾਂ ਵਿੱਚ ਇਸ ਬਾਰੇ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਇਸ ਦਾ ਜ਼ਿਆਦਾ ਸੇਵਨ ਖਤਰਨਾਕ ਹੁੰਦਾ ਹੈ। ਦੂਜੀ ਸ਼੍ਰੇਣੀ ਦੂਜੀ ਸ਼੍ਰੇਣੀ ਕੁਦਰਤੀ ਸ਼ੂਗਰ ਭਾਵ ਜੋ ਦੁੱਧ, ਫਲਾਂ ਅਤੇ ਸਬਜ਼ੀਆਂ ਵਿੱਚ ਕੁਦਰਤੀ ਤੌਰ ਉੱਤੇ ਪਾਈ ਜਾਂਦੀ ਹੈ। ਡਾਕਟਰਾਂ ਮੁਤਾਬਕ ਸ਼ੂਗਰ ਦੀ ਇਹ ਸ਼੍ਰੇਣੀ ਸਿਹਤ ਲਈ ਚੰਗੀ ਹੁੰਦੀ ਹੈ। U S National Institute of Health ਮੁਤਾਬਕ ਸਾਡੇ ਸਰੀਰ ਨੂੰ ਗਲੂਕੋਜ਼ ਦੀ ਲੋੜ ਹੁੰਦੀ ਹੈ, ਜੋ ਦਿਮਾਗ ਅਤੇ ਸਰੀਰ ਲਈ ਊਰਜਾ ਦਾ ਸਰੋਤ ਹੈ। ਗਲੂਕੋਜ਼ ਇੱਕ ਕਿਸਮ ਦਾ ਸ਼ੂਗਰ ਹੈ ਜੋ ਦਿਮਾਗ ਦੇ ਕੰਮ ਲਈ ਜ਼ਰੂਰੀ ਹੁੰਦਾ ਹੈ, ਪਰ ਇਹ ਕਾਰਬੋਹਾਈਡਰੇਟ, ਪ੍ਰੋਟੀਨ ਅਤੇ ਫੈਟ ਤੋਂ ਆਪਣੇ ਆਪ ਬਣ ਜਾਂਦੀ ਹੈ। ਇਸ ਲਈ ਵੱਖਰੇ ਤੌਰ ਉੱਤੇ ਖੰਡ ਖਾਣ ਦੀ ਲੋੜ ਨਹੀਂ ਹੈ। ਫਲਾਂ, ਸਬਜ਼ੀਆਂ ਅਤੇ ਡੇਅਰੀ ਉਤਪਾਦਾਂ ਵਿੱਚ ਕੁਦਰਤੀ ਸ਼ੂਗਰ ਦੇ ਨਾਲ-ਨਾਲ ਫਾਈਬਰ, ਖਣਿਜ ਅਤੇ ਐਂਟੀਆਕਸੀਡੈਂਟ ਵੀ ਹੁੰਦੇ ਹਨ, ਜੋ ਸਰੀਰ ਲਈ ਫਾਇਦੇਮੰਦ ਨੇ। ਹਾਰਵਰਡ ਮੈਡੀਕਲ ਸਕੂਲ ਦੇ ਇੱਕ ਲੇਖ ਮੁਤਾਬਕ ਸ਼ੂਗਰ ਕੁਦਰਤੀ ਤੌਰ ਉੱਤੇ ਉਹਨਾਂ ਸਾਰੀਆਂ ਖਾਣ ਵਾਲੀਆਂ ਚੀਜ਼ਾਂ ਵਿੱਚ ਹੁੰਦੀ ਹੈ ਜਿਨ੍ਹਾਂ ਵਿੱਚ ਕਾਰਬੋਹਾਈਡਰੇਟ ਹੁੰਦੇ ਹਨ, ਜਿਵੇਂ ਕਿ ਫਲ ਅਤੇ ਸਬਜ਼ੀਆਂ, ਅਨਾਜ ਅਤੇ ਡੇਅਰੀ ਉਤਪਾਦ। ਜਿਹੜੀਆਂ ਚੀਜ਼ਾਂ ਵਿੱਚ ਕੁਦਰਤੀ ਤੌਰ ਉੱਤੇ ਸ਼ੂਗਰ ਮਿਲਦੀ ਹੈ, ਉਹਨਾਂ ਦਾ ਸੇਵਨ ਕਰਨਾ ਖਤਰਨਾਕ ਨਹੀਂ ਹੈ। ਚੇਨਈ ਆਧਾਰਿਤ ਡਾਕਟਰ ਅਤੇ ਸ਼ੂਗਰ ਮਾਹਰ ਸਿੰਥੀਆ ਦਿਨੇਸ਼ ਮੁਤਾਬਕ ਸ਼ੁਰੂ ਵਿੱਚ ਕੁਝ ਲੋਕਾਂ ਨੂੰ ਸਿਰ ਦਰਦ, ਥਕਾਵਟ ਜਾਂ ਮੂਡ ਸਵਿੰਗ ਹੋ ਸਕਦੇ ਹਨ, ਪਰ ਜਲਦੀ ਹੀ ਦੰਦਾਂ ਦੀ ਸਿਹਤ ਵੀ ਸੁਧਰਦੀ ਹੈ, ਭਾਰ ਘਟਣਾ ਸ਼ੁਰੂ ਹੁੰਦਾ ਹੈ ਅਤੇ ਸਰੀਰ ਹੋਰ ਐਕਟਿਵ ਮਹਿਸੂਸ ਕਰਦਾ ਹੈ। ਚੇਨਈ ਆਧਾਰਿਤ ਨਿਊਟ੍ਰੀਸ਼ਨਿਸਟ ਤਾਰਿਨੀ ਕ੍ਰਿਸ਼ਨਨ ਕਹਿੰਦੇ ਹਨ, ਕੁਝ ਲੋਕਾਂ ਨੂੰ ਇਸ ਤਰ੍ਹਾਂ ਦਾ ਅਨੁਭਵ ਇਸ ਲਈ ਹੋ ਸਕਦਾ ਹੈ ਕਿਉਂਕਿ ਉਹਨਾਂ ਨੇ ਪਹਿਲਾਂ ਆਪਣੀ ਖੁਰਾਕ ਵਿੱਚ ਬਹੁਤ ਜ਼ਿਆਦਾ ਖੰਡ ਸ਼ਾਮਲ ਕੀਤੀ ਹੋਈ ਸੀ। ਸੰਯੁਕਤ ਰਾਜ ਅਮਰੀਕਾ ਵਿੱਚ ਮੋਟਾਪੇ ਵਾਲੇ ਬੱਚਿਆਂ ਉੱਤੇ ਦੋ ਹਜ਼ਾਰ ਪੰਦਰਾਂ ਵਿੱਚ ਕੀਤੇ ਗਏ ਇੱਕ ਅਧਿਐਨ ਮੁਤਾਬਕ ਦਸ ਦਿਨਾਂ ਲਈ ਸ਼ੂਗਰ ਨੂੰ ਪੂਰੀ ਤਰ੍ਹਾਂ ਛੱਡਣ ਨਾਲ ਕੋਲੇਸਟ੍ਰੋਲ ਅਤੇ ਬਲੱਡ ਪ੍ਰੈਸ਼ਰ ਦੇ ਪੱਧਰਾਂ ਵਿੱਚ ਬਦਲਾਅ ਆਇਆ, ਹਾਲਾਂਕਿ ਸਰੀਰ ਦੇ ਭਾਰ ਵਿੱਚ ਕੋਈ ਮਹੱਤਵਪੂਰਨ ਬਦਲਾਅ ਨਹੀਂ ਦੇਖਣ ਨੂੰ ਮਿਲਿਆ। ਡਾਕਟਰ ਸਿੰਥੀਆ ਕਹਿੰਦੇ ਹਨ, ਐਡਡ ਸ਼ੂਗਰ ਦੇ ਪਰਹੇਜ਼ ਨਾਲ ਸਾਡੀ ਪਾਚਨ ਪ੍ਰਣਾਲੀ ਪੰਜ ਤੋਂ ਛੇ ਦਿਨਾਂ ਦੇ ਅੰਦਰ-ਅੰਦਰ ਸੁਧਰ ਜਾਂਦੀ ਹੈ। ਸੱਤ ਅੱਠ ਦਿਨਾਂ ਵਿੱਚ ਮੂਡ ਬਿਹਤਰ ਹੁੰਦਾ ਹੈ। ਨੌਂ ਤੋਂ ਦਸ ਦਿਨਾਂ ਦੇ ਅੰਦਰ ਚਮੜੀ ਚਮਕਣ ਲੱਗ ਪੈਂਦੀ ਹੈ। ਡਾਕਟਰ ਸਿੰਥੀਆ ਸਰੀਰ ਦੇ ਭਾਰ ਵਿੱਚ ਬਦਲਾਅ ਦੇਖਣ ਲਈ ਘੱਟੋ-ਘੱਟ ਇੱਕ ਮਹੀਨੇ ਤੱਕ ਐਡਡ ਸ਼ੂਗਰ ਤੋਂ ਪਰਹੇਜ਼ ਦੀ ਸਲਾਹ ਦਿੰਦੇ ਹਨ।
W H O ਅਨੁਸਾਰ ਐਡਿਡ ਸ਼ੂਗਰ ਤੁਹਾਡੀਆਂ ਰੋਜ਼ਾਨਾ ਕੈਲਰੀਜ਼ ਦੇ ਦਸ ਫੀਸਦ ਤੋਂ ਵੱਧ ਨਹੀਂ ਹੋਣੀ ਚਾਹੀਦੀ। ਇਸ ਨੂੰ ਰੋਜ਼ਾਨਾ ਕੈਲਰੀਜ਼ ਦੇ ਪੰਜ ਫੀਸਦ ਤੱਕ ਘਟਾਉਣਾ ਵਧੇਰੇ ਲਾਭਦਾਇਕ ਹੋ ਸਕਦਾ ਹੈ। ਬਾਲਗਾਂ ਲਈ ਹੱਦ ਤੀਹ ਗ੍ਰਾਮ ਹੈ, ਜੋ ਲਗਭਗ ਛੇ ਚਮਚ ਹੁੰਦੀ ਹੈ।